ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਹੁਣ ਰਾਤ ਦਾ ਟਾਈਮ ਹੈ, 7 ਕੁ ਵਜੇ ਨੇ। ਅਸੀਂ ਜਿਹੜਾ ਹੈਗਾ ਸ਼ਿਵਰਾਤਰੀ ਦੇ ਮੇਲੇ ਤੇ ਜਾ ਰਹੇ ਹਾਂ। ਸਾਡੇ ਨਾਲ ਹੀ ਪਿੰਡ ਹੈ ਰਣੀਕੇ, ਉੱਥੇ ਜਿਹੜਾ ਹੈਗਾ ਸ਼ਿਵਰਾਤਰੀ ਦਾ ਮੇਲਾ ਭਰਦਾ, ਸ਼ਿਵ ਮੰਦਰ ਹੈਗਾ। ਹੁਣ ਆਪਾਂ ਚੱਲਦੇ ਹਾਂ, ਤੁਹਾਨੂੰ ਵੀ ਲੈ ਕੇ ਚੱਲਦੇ ਹਾਂ।
ਇੱਧਰ ਨੂੰ ਹੋ ਜਾ। ਕੁੜੀ ਨੂੰ ਮੂਹਰੇ ਬਿਠਾ ਦੇ, ਮੈਂ ਤਾਂ ਕਹਿੰਦੀ।
ਉਹ ਹਟ ਗਈ ਜਿਹੜੀ ਉਹ ਲੱਗੀ ਹੋਈ ਸੀ ਕੁੜੀ ਉਹਦੇ ਕੋਲੇ।
ਉਹ ਲੱਗੀ ਹੋਈ ਉਹਨਾਂ ਦੀ।
ਉਹ ਕੀ ਬੇੜੋ ਕੀ ਸੀ ਉਹਦਾ ਨਾਂ?
ਮਨਪ੍ਰੀਤ। ਗੋਲੂ ਦੀ ਕੁੜੀ ਵੀ ਆਉਣੀ ਹੁੰਦੀ ਆ।
ਚੱਲੇ ਆ ਜੀ ਸ਼ਿਵਰਾਤਰੀ ਤੇ।
ਸਾਨੂੰ ਵੀ ਵਿੱਚ ਦਿਖਾ ਦਿਓ, ਮੈਂ ਬਹੁਤ ਟਾਈਮ ਬਾਅਦ ਵਲੌਗ ਦੇ ਵਿੱਚ ਆਉਣੀ ਆ।
ਬਿਜ਼ੀ ਰਹਿੰਦੀ ਹੈ ਹੁਣ ਫਿਰ, ਮੈਡਮ ਬਣੀ ਹੋਈ ਹੈ ਭਾਈ।
ਹੈਲੋ ਹਾਈ, ਮੈਂ ਆ ਗਈ ਵਿੱਚ।
ਆ ਗਈ।
ਆ ਗਈ, ਆ ਗਈ।
ਆ ਗਈ। ਕਿਵੇਂ ਫੜ ਫੜ ਕੇ ਆਉਂਦੀ ਆ।
ਮੈਂ ਤੇ ਚਾਚੇ ਨੂੰ ਕਹਿ ਕੇ ਆਉਣਾ, ਮੈਂ ਤਾਂ।
ਸਾਡੇ ਨਾਲ ਹੀ ਹੈਗਾ ਜੀ ਰਣੀਕੇ ਪਿੰਡ, ਬਿਲਕੁਲ ਸਾਡੇ ਪਿੰਡ ਦੇ ਨਾਲ ਹੀ ਹੈਗਾ। ਇੱਥੇ ਜਿਹੜਾ ਹੈਗਾ ਬਹੁਤ ਵੱਡਾ ਸ਼ਿਵ ਮੰਦਰ ਬਣਿਆ ਹੋਇਆ ਹੈ ਨਾ। ਤੇ ਹੁਣ ਅਸੀਂ ਰਾਤ ਨੂੰ ਸ਼ਿਵਰਾਤਰੀ ਦੇ ਮੇਲੇ ਤੇ, 2-3 ਦਿਨ ਭਰਦਾ ਇਹ ਮੇਲਾ, ਤੇ ਜਾ ਰਹੇ ਹਾਂ। ਨਾਲ ਇਹ ਸਾਡੇ ਮਾਸੀ ਜੀ ਨੇ, ਚਾਚੀ ਜੀ ਸਾਡੇ, ਇੱਕ ਮੇਰੀ ਦਰਾਣੀ ਹੈਗੀ, ਚਾਚਾ ਜੀ ਦੀ ਨੂੰਹ। ਤੇ ਚਲੋ ਹੁਣ ਨੇੜੇ ਤੇ ਜਾ ਆਉਣੇ ਆ। ਦਿਨੇ ਤਾਂ ਜਿਹੜਾ ਹੈਗਾ ਬਹੁਤ ਜ਼ਿਆਦਾ ਭੀੜ ਹੁੰਦੀ ਹੈ ਉੱਥੇ, ਜਾਇਆ ਨਹੀਂ ਜਾਂਦਾ ਸੀ, ਤਾਂ ਕਰਕੇ ਰਾਤ ਨੂੰ ਗਏ। ਵੈਸੇ ਰਾਤ ਨੂੰ ਵੀ ਬਹੁਤ ਜ਼ਿਆਦਾ ਭੀੜ ਸੀਗੀ। ਦੇਖੋ, ਬਹੁਤ ਖੁੱਲ੍ਹੀ ਜਗ੍ਹਾ ਦੇ ਵਿੱਚ ਜਿਹੜਾ ਹੈਗਾ ਮੰਦਰ ਬਣਿਆ ਹੋਇਆ। ਦੇਖੋ, ਬਹੁਤ ਵਧੀਆ ਲਾਈਟ ਦਾ ਪ੍ਰਬੰਧ ਹੈ ਨਾ, ਜਿਵੇਂ ਕਿ ਬਹੁਤ ਸੋਹਣਾ ਲੱਗਦਾ ਸੀਗਾ, ਜਿਵੇਂ ਕਹਿੰਦੇ ਆਪਾਂ ਕਹਿ ਦਿੰਦੇ ਹਾਂ ਦਿਨ ਚਾੜ੍ਹਿਆ ਪਿਆ ਸੀਗਾ। ਦੇਖੋ, ਆਹ ਮੇਨ ਗੇਟ ਹੈਗਾ ਆ ਮੰਦਰ ਦਾ। ਇੱਧਰ ਹੁਣ ਅਸੀਂ ਰੋਡ ਤੇ ਆ ਗਏ, ਮੇਨ ਰੋਡ ਦੇ ਉੱਪਰ ਹੀ ਹੈ, ਜਿਹੜਾ ਧੂਰੀ ਤੋਂ ਬਰਨਾਲਾ ਰੋਡ ਹੈ ਨਾ, ਉੱਪਰ ਇਹ ਮੰਦਰ ਬਣਿਆ ਹੋਇਆ ਬਹੁਤ ਖੁੱਲ੍ਹੀ ਜਗ੍ਹਾ ਦੇ ਵਿੱਚ। ਤੇ ਬਹੁਤ ਜ਼ਿਆਦਾ ਇਕੱਠ ਸੀਗਾ, ਰਾਤ ਨੂੰ ਵੀ ਬਹੁਤ ਜ਼ਿਆਦਾ ਇਕੱਠ ਸੀਗਾ। ਕੱਲ੍ਹ ਨੂੰ ਤਾਂ ਇਸ ਤੋਂ ਵੀ ਜ਼ਿਆਦਾ ਹੋਣਾ ਹੈਗਾ, ਕਿਉਂਕਿ ਕੱਲ੍ਹ ਨੂੰ ਸ਼ਿਵਰਾਤਰੀ ਹੈ ਨਾ। ਇਹ ਇੱਕ ਦਿਨ ਪਹਿਲਾਂ ਵਾਲੀ ਰਾਤ ਹੈ ਸ਼ਿਵਰਾਤਰੀ ਦੀ। ਇਹ ਪਿਛਲੀ ਵਾਰੀ ਕੇਰਾਂ ਅਸੀਂ ਰਾਤ ਨੂੰ ਆ ਕੇ ਵੀ ਜਲ ਚੜ੍ਹਾ ਕੇ ਗਏ ਤੇ 12 ਵਜੇ ਤੋਂ ਜਿਹੜੀਆਂ ਹੈਗੀਆਂ ਲੰਬੀਆਂ ਲਾਈਨਾਂ ਲੱਗਣ ਲੱਗ ਜਾਂਦੀਆਂ ਨੇ ਜੀ ਜਲ ਚੜ੍ਹਾਉਣ ਦੀਆਂ। ਫੇਰ ਕਿਤੇ ਆ ਕੇ 2-3 ਘੰਟਿਆਂ ਦੇ ਵਿੱਚ ਵਾਰੀ ਮਿਲਦੀ ਹੈਗੀ। ਅਸੀਂ ਮਾਸੀ ਜੀ ਉਰੀ ਪਿਛਲੇ ਸਾਲ, ਇੱਕ ਮੇਰੀ ਜਠਾਣੀ ਸੀਗੀ, ਅਸੀਂ ਜਲ ਚੜ੍ਹਾ ਕੇ ਗਏ ਸੀਗੇ। ਅਸੀਂ 10 ਕੁ ਵਜੇ ਆ ਗਏ ਸੀਗੇ, 11 ਕੁ ਵਜੇ ਲਾਈਨਾਂ 'ਚ ਲੱਗ ਕੇ ਸਵੇਰੇ 4 ਵਜੇ ਵਾਪਸ ਮੁੜੇ। ਬਹੁਤ ਟਾਈਮ ਲੱਗ ਗਿਆ ਸੀਗਾ। ਇਸ ਵਾਰੀ ਅਸੀਂ ਜਲ ਨਹੀਂ ਚੜ੍ਹਾਇਆ, ਅਸੀਂ ਤਾਂ ਬਸ ਘੁੰਮ ਫਿਰ ਕੇ ਆ ਗਏ, ਕਿਉਂਕਿ ਅਸੀਂ ਦੇਖਣ ਗਏ ਸੀਗੇ ਉੱਧਰ ਜਲ ਚੜ੍ਹਾਉਣ ਵੱਲ। ਉੱਧਰ ਬਹੁਤ ਜ਼ਿਆਦਾ ਰਸ਼ ਸੀਗਾ, ਬਹੁਤ ਦੂਰ ਤੱਕ ਲਾਈਨਾਂ ਸੀਗੀਆਂ, ਕਿਉਂਕਿ ਸਾਡੇ ਨਾਲ ਬੱਚੇ ਸੀਗੇ, ਦਰਾਣੀ ਦੀ ਕੁੜੀ ਸੀਗੀ ਛੋਟੀ, ਫਿਰ ਔਖਾ ਹੋ ਜਾਂਦਾ ਕੁਛ। ਅਸੀਂ ਘਰੋਂ ਆਉਂਦੇ ਹੀ ਲੇਟ ਹੋ ਗਏ। ਦੇਖੋ ਇੱਧਰ ਊਠ ਕਿੰਨਾ ਵਧੀਆ ਸਜਾਇਆ ਹੋਇਆ ਹੈਗਾ। ਇੱਧਰ ਚੰਡੋਲ ਵਗੈਰਾ ਹਨਾ, ਬਹੁਤ ਜਿਹੜਾ ਹੈਗਾ ਬਹੁਤ ਝੂਲੇ ਵਗੈਰਾ ਲੱਗੇ ਹੋਏ ਸੀਗੇ ਹਨਾ। ਬਹੁਤ ਖੁੱਲੀ ਜਗ੍ਹਾ ਦੇ ਵਿੱਚ ਜਿਹੜਾ ਹੈਗਾ ਸੀਗਾ। ਮੰਦਰ ਦੀ ਉਹ ਜਗ੍ਹਾ ਬਹੁਤ ਖੁੱਲੀ ਆ। ਦੇਖੋ ਬੱਚਿਆਂ ਦੇ ਝੂਟੇ ਲੈਣ ਵਾਸਤੇ।
ਮੈਨੂੰ ਤਾਂ ਦੇਖ ਕੇ ਲੋਕ ਬਾਹਲੇ ਖੁਸ਼ ਹੁੰਦੇ।
ਦੇਖੋ ਜੀ, ਸਾਡੇ ਦੇਖਦੇ ਦੇਖਦੇ ਬਹੁਤ ਜ਼ਿਆਦਾ ਇਕੱਠ ਹੋ ਗਿਆ, ਕਿਉਂਕਿ ਬਹੁਤ ਜ਼ਿਆਦਾ ਸੰਗਤ ਬਾਹਰੋਂ ਵੀ ਆ ਰਹੀ ਹੈ ਹਨਾ ਜਲ ਚੜਾਉਣ ਵਾਸਤੇ। ਬਹੁਤ ਜ਼ਿਆਦਾ ਜਿਹੜੇ ਰਾਤ ਨੂੰ ਇੱਥੇ ਰਹਿੰਦੇ ਆ, ਸਵੇਰ ਨੂੰ ਜਲ ਚੜਾ ਕੇ ਜਾਂਦੇ ਆ। ਜਿੱਦਾਂ ਥੋੜੇ ਬਾਣੀਏ ਪੰਡਤ ਜ਼ਿਆਦਾ ਆਉਂਦੇ ਆ, ਤੇ ਵੈਸੇ ਤਾਂ ਸਾਰੇ ਹੀ ਹੁੰਦੇ ਆ। ਦੇਖੋ ਇੱਥੇ ਲਾਈਨਾਂ ਵਗੈਰਾ ਲੱਗਦੀਆਂ ਨੇ। ਹੁਣ ਆਪਾਂ ਅੰਦਰ ਆ ਗਏ ਜਿੱਥੇ ਮੰਦਰ ਹੈਗਾ। ਦੇਖੋ ਇੱਥੇ ਕਿੰਨਾ ਆ, ਦੇਖੋ ਆ ਜਿਹੜੇ ਲੱਗੇ ਹੋਏ ਆ, ਇਹਨਾਂ ਦੇ ਵਿੱਚ ਲਾਈਨਾਂ ਲੱਗਦੀਆਂ ਨੇ, ਬੈਰੀਗੇਟ ਜੇ।
ਭੋਗ ਆ ਬਾਬੇ ਦਾ।
ਦੂਜੀ ਵਾਰ ਲੈ ਮੈਂ ਧੂਰੀ ਦੇ
ਦੂਜੀ।
ਮੇਰੀ ਗੱਲ ਸੁਣੋ, ਕਿੰਨੇ ਵਾਰੀ? ਮੈਂ ਤਾਂ ਇੱਕ ਵਾਰ ਲੈ ਕੇ ਆਈ ਹਾਂ, ਦੀਦੀ ਦੋ ਵਾਰ ਲੈ ਕੇ ਆਈ। ਦੋ ਵਾਰ ਇਹ ਗਲਤ ਗੱਲ ਹੈ।
ਬਸ ਅੰਦਰ ਵੀ ਹੁਣ ਆਪਾਂ ਬਾਹਰ ਵੀ ਮੱਥਾ ਟੇਕਤਾ ਜੀ, ਚੱਲਦੇ ਆ, ਕਿਉਂਕਿ ਬਾਹਰ ਵੀ ਮੱਥਾ ਟੇਕਦਾ ਆ। ਉੱਥੋਂ ਟੇਕ ਕੇ ਮੱਥਾ ਹੁਣ ਅਸੀਂ ਚੱਲਦੇ ਆ ਘਰ ਨੂੰ। ਆ ਦੇਖੋ ਜਿਹੜਾ ਅੰਦਰਲੇ ਪਾਸੇ ਪੂਰੀਆਂ ਦਾ ਲੰਗਰ, ਛੋਲੇ ਪੂਰੀਆਂ ਦਾ ਲੰਗਰ ਆਉਂਦਾ, ਇੱਥੇ ਬਹੁਤ ਜ਼ਿਆਦਾ ਲੰਬੀਆਂ ਲਾਈਨਾਂ ਲੱਗੀਆਂ ਪਈਆਂ ਤੇ ਦੇਖੋ ਕਿੰਨੀਆਂ ਉਹ ਸਾਹਮਣੇ ਦਿਖ ਰਹੀਆਂ ਨੇ, ਲਾਈਨਾਂ ਲੱਗੀਆਂ ਹੋਈਆਂ ਨੇ। ਫੇਰ ਕਿਤੇ ਬਾਰੀ ਨਾਲ ਅੰਦਰ ਲੰਘਾਉਂਦੇ ਨੇ। ਬਹੁਤ ਵੱਡਾ ਹਾਲ ਹੈਗਾ ਹਨਾ, ਉਹਦੇ ਵਿੱਚ ਜਿੰਨੇ ਕੁ ਬੰਦੇ ਬੈਠਦੇ ਆ ਉਨੇ ਕੁ ਨੂੰ ਲੰਘਾ ਦਿੰਦੇ ਆ। ਇੱਧਰ ਦੇਖੋ ਸ਼ਿਵਜੀ ਭਗਤ ਹਨਾ ਭੰਗੜਾ ਵਗੈਰਾ ਪਾਉਂਦੇ ਆ, ਜਿਵੇਂ ਟੈਂਪੂ ਦੇ ਵਿੱਚ ਡੀਜੇ ਵਗੈਰਾ ਲਾਏ ਹੋਏ ਸੀਗੇ ਹਨਾ। ਲਓ ਜੀ, ਹੁਣ ਅਸੀਂ ਜਾ ਰਹੇ ਹਾਂ ਵਾਪਸ ਘਰੇ, 10 ਵੱਜ ਗਏ ਨੇ।
ਕਿੰਨੇ ਪੈਸੇ ਖਰਚੇ ਜੈਸਮੀਨ? ਕਿੰਨਾ ਕੁਛ ਲਈਏ ਦਿਖਾ ਦੇ। ਜਿਹੜਾ ਆ ਟੌਪਸ ਪਾ ਵੀ ਲਏ ਕੁੜੀ ਨੇ, ਆਹ ਦੇਖੋ ਟੌਪਸ ਵੀ ਪਾ ਲਏ, ਉਹ ਬਾਂਹ 'ਚ ਵੀ ਪਾ ਲਿਆ, ਕੀ ਹੈ ਆ ਵੀ ਪਾ ਲਿਆ ਹੈ, ਮੈਨੂੰ ਕਹਿਣਾ ਨਹੀਂ ਆਉਂਦਾ, ਆ ਵੀ ਪਾ ਲਿਆ,
ਬ੍ਰੈਸਲੇਟ, ਬ੍ਰੈਸਲੇਟ।
ਰਿੰਗ।
ਰਿੰਗ ਵੀ ਪਾ ਲਈ ਹਨਾ। ਰਿੰਗ ਤਾਂ ਮੈਨੂੰ ਪਤਾ ਹੈ। ਆ ਇਹਨੂੰ ਕੀ ਕਹਿੰਦੇ ਨੇ?
ਬ੍ਰੈਸਲੇਟ।
ਆ ਅਸੀਂ ਇੱਕੋ ਜਿਹੇ ਲੈ ਕੇ ਆਏ ਮੈਂ ਤੇ ਅਮਨ। ਕੀ ਨੇਗੇ?
ਸਾਨੂੰ ਨਜ਼ਰ ਨਾ ਲੱਗ ਜੇ ਕਿਸੇ ਦੀ।
ਨਜ਼ਰ ਵਾਲੀ ਲੱਗਦੀ ਹੈ ਸਾਡੇ ਬੁਟੀਕ ਤੇ, ਉਹਦੇ ਕਰਕੇ ਲੈ ਕੇ ਆਏ ਨਜ਼ਰ ਬੱਟੂ। ਹੁਣ ਮੂਹਰੇ ਐ ਕਰ ਦਿਆ ਕਰਾਂਗੇ। ਥੋੜੇ ਦਿਨ ਠੀਕ ਰਹਿਣੇ, ਫਿਰ ਪਤਾ ਨਹੀਂ ਕੀ ਕੁਛ ਨੂੰ ਕੁਛ ਦੁਖਣ ਲੱਗ ਜਾਂਦਾ ਹਨਾ।
ਸਹੀ ਗੱਲ ਆ।
ਬੁਖਾਰ ਜਾ ਕੇ ਮੈਨੂੰ ਕਿਵੇਂ ਇੰਨਾ ਕੰਮ ਹੁੰਦਾ, ਲੋਡ ਜਿਹਾ ਰਹਿੰਦਾ। ਮਾਸੀ ਉਧਰ ਬੈਠੇ ਨੇ ਸਾਡੇ ਮਾਸੀ ਜੀ, ਚੁੱਪ ਜੇ ਕਰੇ।
ਮਾਸੀ ਨੇ ਨੀ ਕੁਛ ਕਰਾ।
ਕੋਈ ਗੱਲਬਾਤ ਸੁਣਾ ਦੇ।
ਕੀ ਸੁਣਾਵਾਂ?
ਭਾਲੂ ਜਿਹਾ ਦੇਖਦੀ ਸੀ ਪਰ ਲਿਆ ਨਹੀਂ ਹੈਗਾ, ਪਤਾ ਨਹੀਂ ਉਹਦੇ ਦੋਤੇ ਵਾਸਤੇ, ਮਨਕੀਰਤ ਵਾਸਤੇ। ਫਿਰ ਸਾਨੂੰ ਵਧੀਆ।
ਮਨਕੀਰਤ ਤਾਂ ਇੱਕ ਜੁੱਤੀ ਤੀ ਉੱਥੇ ਬਈ, ਉੱਥੇ ਨਾ ਉਹ ਮੈਂ ਭੋਗ ਤੇ ਵਗ ਗਈ, ਉਹ ਜੁੱਤੀ ਪਿੱਛੇ ਲੜ ਲੜ ਮਰਨ ਉਹ ਤੇ ਉਹਦੇ ਦੂਜੇ ਚਾਚੇ ਦਾ ਮੁੰਡਾ।
ਅੱਛਾ ਅੱਛਾ,
ਮੈਂ ਕਿਹਾ ਲੈ ਉਹ ਮੈਂ ਹੁਣ ਮਨੂ ਨੂੰ ਕੱਲ ਨੂੰ ਉਹਨੂੰ ਟੇਕਵੀਰ ਨੂੰ ਕਹੂੰਗੀ ਵੀ ਕੱਲ ਨੂੰ ਉਹ ਜੁੱਤੀਆਂ ਲੈ ਕੇ ਆਇਓ ਦੋ ਤੁਸੀਂ।
ਕੱਲ ਨੂੰ ਆਉਣਗੇ ਉਹ?
ਹਾਂ, ਜਿਹੜਾ ਤਾਂ ਦਵਾ ਕੇ ਲੈ ਕੇ ਜਾਊ।
ਚਲੋ ਆ ਜਾਣਗੇ।
ਟੇਕਵੀਰ ਨੂੰ ਲੈ ਕੇ ਆਓ ਕੱਲੇ।
ਦਿਨੇ ਤਾਂ ਕੱਲ ਨੂੰ ਬਹੁਤ ਜ਼ਿਆਦਾ ਭੀੜ ਹੁੰਦੀ ਹੈ।
ਹੂੰ।
ਕੱਲ ਨੂੰ ਰਾਤ ਨੂੰ ਮਨਪ੍ਰੀਤ ਨੂੰ ਲੈ ਕੇ ਆਵਾਂਗੇ ਨਾਲ, ਤੇਗਵੀਰ ਤੇ ਮਨਪ੍ਰੀਤ ਨੂੰ ਹੈ ਹੁਣ 7 ਵਜੇ
ਲੈ ਕਹਿ ਦਿਓ।
ਹਾਂ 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 ਹਾਂ।
ਉਹਨਾਂ ਨੂੰ ਲਿਆਵਾਂਗੇ।
ਹਾਂ, ਕਹਿ ਦੇ ਤੂੰ ਚੱਲ ਸਾਡੇ ਮੇਲਾ।
ਫਰਕ ਨਾਲ ਮੈਂ ਤਿਆਰ ਹੋ ਜਾਣੀ ਆ।
ਫਿਰ ਫਿਰ ਕਿਉਂ ਕਹਿੰਦਾ ਰੌਣਕ ਮੇਲਾ ਹੈ।
ਕਿਉਂ ਫੇਰ ਤਾਂ ਕੀ ਹੋ ਗਿਆ? ਅਮਨ ਤਾਂ ਤਿਆਰ ਹੀ ਹੈ, ਕਹਿੰਦੀ ਕੱਲ ਨੂੰ ਚਾਹੇ ਸਵੇਰੇ ਵੀ ਲਿਆਇਓ। ਹੈ
ਨਾ, ਸਵੇਰੇ ਨਹੀਂ।
ਸਵੇਰੇ ਬੁਟੀਕ ਤੇ ਨਾ।
ਸਵੇਰੇ ਬੁਟੀਕ ਤੇ।
ਕੰਮ ਵੀ ਬਹੁਤ ਜ਼ਿਆਦੇ ਹੈ, ਇੰਨੀ ਜ਼ਿਆਦਾ ਸਿਲਾਈ ਹੈ। ਹੁਣ ਵੀ ਅਸੀਂ ਨਹੀਂ ਤਾਂ ਅਸੀਂ 9 ਵਜੇ ਤੱਕ 10 ਵਜੇ ਤੱਕ ਕਰਨੀ ਸੀ ਸਿਲਾਈ, ਫਿਰ ਅਸੀਂ ਬੰਦ ਕਰਕੇ ਆ ਗਏ ਦੁਕਾਨ ਤੇ ਕੱਟ ਕੇ। ਮੇਰੇ ਨਾਲ ਦੋ ਮੂਹਰੇ ਸਲਵਾਰਾਂ ਚੱਲਦੀਆਂ ਨੇ ਐਡਵਾਂਸ 'ਚ, ਮੇਰੇ ਕਮੀਜ਼ ਦੋ ਹਜੇ ਪਿੱਛੇ ਰਹਿੰਦੇ ਆ।
ਕਿੰਨੀਆਂ ਕੁੜੀਆਂ ਨੇ?
ਬਥੇਰੀਆਂ ਨੇ ਸਟੂਡੈਂਟਾਂ ਕੁੜੀਆਂ ਸਾਡੇ ਬਥੇਰੀਆਂ।
ਇੱਕ ਉਹ ਆ ਨਾ ਗੋਲ
ਸੈਂਟਰ ਵੀ ਖੋਲ ਲਿਆ। ਹਾਂ, ਉਹ ਤਾਂ ਸਿੱਖਦੀ ਆ ਮਾਸੀ, ਉਹ ਤਾਂ ਸਿੱਖਣ ਲੱਗੀ।
ਹੂੰ ਹੁਨਰ ਜੀ ਹੋਈ ਆ ਤਾਂ ਹਨਾ।
ਨਹੀਂ, ਉਹ ਕੰਮ ਬਹੁਤ ਸਾਫ਼ ਕਰਦੀ ਹੈ ਜਿਹੜਾ ਦੱਸਦੇ ਆ, ਜਿਵੇਂ ਅਸੀਂ ਵਾਲ ਦੱਸੇ ਨੇ ਉਹਨੂੰ, ਵਾਲ ਦੱਸੇ, ਮੂਹਰੀਆਂ ਦੱਸੀਆਂ, ਮਤਲਬ ਕਿ ਸਫਾਈ ਦਾ ਕਰਿਆ, ਚਾਹੇ ਦੇੜ ਦੇ ਬੋਚਕ ਦਿਨ ਚੋਰੀਆਂ ਦੇੜ ਦਿੰਦੀ ਹੈ, ਪਰ ਸਫਾਈ ਬਹੁਤ ਕਰਦੀ ਹੈ।
ਹਾਂ, ਕੰਮ ਤਾਂ ਤਿੰਨੇ ਭੈਣਾਂ ਹੀ ਕਰਦੀਆਂ ਸੀ। ਹੂੰ। ਕਰ ਹਾਂ। ਹੂੰ।
ਮੈਂ ਥਰੈਡਿੰਗ ਕਰਨ ਲੱਗ ਗਈ, ਉਧਰ ਮੇਰੇ ਕੋਲੇ ਕਸਟਮਰ ਸੀਗਾ, ਮੈਂ ਥਰੈਡਿੰਗ ਕਰਕੇ ਕਰਨ ਲੱਗ ਗਈ, ਮੇਰੇ ਆਉਂਦੀ ਨੂੰ ਉਹਨੇ ਮੈਂ ਇੱਕ ਮੂਹਰੀ ਜੜਨੀ ਦੱਸੀ ਤੇ ਦੂਜੀ ਮੂਹਰੀ ਜੜ ਕੇ ਆਪਣੇ ਆਪ ਵਧੀਆ ਬੁਕਰਮ ਤੇ ਸਾਫ਼ ਕਰਕੇ ਬਣਾ ਰਹੀ ਸੀ।
ਤਿੰਨੇ ਭੈਣਾਂ ਇੱਕਣੀ ਕਰ। ਹੂੰ। ਲੈ ਦੇ।
ਮਤਲਬ ਕਿ ਕੰਮ ਵਧੀਆ ਕਰਦੀ ਹੈ।